ਦੋਸਤ ਹਮ ਉਮਰ ਨਾ ਵੀ ਹੋਵੇ ਤਾਂ ਕੋਈ ਗੱਲ ਨਹੀਂ, ਹਮ ਖਿਆਲ ਜ਼ਰੂਰ ਹੋਣਾ ਚਾਹੀਦਾ। ਸਾਈਕੋਲੋਜੀ ਕਹਿੰਦਾ ਹੈ ਕਿ ਜੋ ਵਿਅਕਤੀ ਸਵੇਰੇ ਆਪਣੇ ਪਾਰਟਨਰ ਨੂੰ ਕਿਸ ਕਰਦੇ ਹਨ, ਉਹ ਪੁਰਸ਼ ਦੂਸਰਿਆਂ ਦੀ ਤੁਲਨਾ ਵਿੱਚ ਜ਼ਿਆਦਾ ਜਿਉਂਦੇ ਹਨ। ਸਾਈਕੋਲੋਜੀ ਕਹਿੰਦਾ ਹੈ ਕਿ ਜੋ ਲੋਕ ਜ਼ਿਆਦਾ ਹੱਸਦੇ ਹਨ, ਉਹਨਾਂ ਵਿੱਚ ਦਰਦ ਸਹਿਣੇ ਦੀ ਸਮਰੱਥਾ ਦੂਸਰਿਆਂ ਤੋਂ ਜ਼ਿਆਦਾ ਹੁੰਦੀ ਹੈ। ਅੱਜ ਕੱਲ੍ਹ ਜੋ ਲੜਕੀਆਂ ਹਮਦਰਦ ਬਣੀ ਫਿਰਦੀ ਹੈ, ਬਿਹਤਰ ਮਿਲਣ ਉੱਪਰ ਉਹਨਾਂ ਨੂੰ ਮਰਦ ਬਦਲਦੇ ਦੇਰ ਨਹੀਂ ਲੱਗਦੀ। ਇਹ ਲਾਈਨਾਂ ਸੰਸਕਾਰੀ ਲੜਕੀਆਂ ਦੇ ਲਈ ਨਹੀਂ ਹੈ। ਸਾਈਕੋਲੋਜੀ ਕਹਿੰਦਾ ਹੈ ਕਿ ਚਾਹੇ ਤੁਸੀਂ ਪੂਰੇ ਦਿਨ ਕਿੰਨੀਆਂ ਵੀ ਲੜਕੀਆਂ ਨਾਲ ਫਲਰਟ ਕਰੋ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਉਸ ਲੜਕੀ ਦੇ ਬਾਰੇ ਵਿੱਚ ਜ਼ਰੂਰ ਸੋਚਦੇ ਹੋ ਜਿਸ ਨਾਲ ਤੁਸੀਂ ਸੱਚਾ ਪਿਆਰ ਕਰਦੇ ਹੋ। ਸਾਈਕੋਲੋਜੀ ਕਹਿੰਦਾ ਹੈ ਕਿ ਜਿਨ੍ਹਾਂ ਔਰਤਾਂ ਦੇ ਪੁਰਸ਼ ਮਿੱਤਰ ਹੁੰਦੇ ਹਨ, ਉਹ ਜ਼ਿਆਦਾ ਚੰਗੇ ਮੂਡ ਵਿੱਚ ਰਹਿੰਦੀ ਹੈ। ਜਿੰਨਾ ਪਿਆਰ ਜੀਵਨ ਸਾਥੀ ਤੁਹਾਨੂੰ ਦਿਖਾਉਂਦਾ ਹੈ, ਉਸ ਨੂੰ ਉਸ ਤੋਂ ਜ਼ਿਆਦਾ ਪਿਆਰ ਦਿਖਾਉਣਾ ਸੰਬੰਧਾਂ ਵਿੱਚ ਕੀਤੀ ਗਈ ਸਭ ਤੋਂ ਆਮ ਗਲਤੀ ਹੈ। ਅਗਰ ਕੋਈ ਛੋਟੀ-ਛੋਟੀ ਗੱਲ ਉੱਪਰ ਗੁੱਸਾ ਹੋ ਜਾਂਦਾ ਹੈ, ਇਸ ਦਾ ਮਤਲਬ ਉਸ ਨੂੰ ਤੁਹਾਡੇ ਸਾਥ ਤੇ ਪਿਆਰ ਦੀ ਜ਼ਰੂਰਤ ਹੈ। ਕਦੀ ਵੀ ਬੱਚਿਆਂ ਦੀ ਬੇਇੱਜ਼ਤੀ ਸਭ ਦੇ ਸਾਹਮਣੇ ਨਹੀਂ ਕਰਨੀ ਚਾਹੀਦੀ, ਇਸ ਨਾਲ ਉਹ ਸੁਧਰਨ ਦੀ ਬਜਾਏ ਹੋਰ ਜ਼ਿਆਦਾ ਵਿਗੜਨਗੇ। ਤੁਸੀਂ ਜਿਸ ਨਾਲ ਸੱਚਾ ਪਿਆਰ ਕਰਦੇ ਹੋ, ਉਸ ਨੂੰ ਆਪਣੇ ਹਿਸਾਬ ਨਾਲ ਖੁੱਲ੍ਹ ਕੇ ਜੀਣ ਦਿਓ। ਅਗਰ ਤੁਸੀਂ ਉਸ ਨੂੰ ਬੰਨ੍ਹ ਕੇ ਰੱਖੋਗੇ ਤਾਂ ਦੋ ਗੱਲਾਂ ਹੋਣਗੀਆਂ, ਜਾਂ ਤਾਂ ਉਹ ਵਿਅਕਤੀ ਅੰਦਰ ਤੋਂ ਮਰ ਜਾਏਗਾ ਜਾਂ ਉਹ ਤੁਹਾਡੇ ਤੋਂ ਦੂਰ ਹੋ ਜਾਏਗਾ। ਜੋ ਲੋਕ ਬਹੁਤ ਜਲਦੀ ਪੱਕੇ ਦੋਸਤ ਹੋਣ ਦਾ ਦਾਅਵਾ ਕਰਦੇ ਹਨ, ਉਹਨਾਂ ਤੋਂ ਥੋੜ੍ਹਾ ਬਚਣਾ ਚਾਹੀਦਾ, ਕਿਉਂਕਿ ਇਹਨਾਂ ਵਿੱਚ ਜ਼ਿਆਦਾਤਰ ਡਰਾਮੇਬਾਜ਼ ਹੁੰਦੇ ਹਨ। ਇੱਕ ਰਿਪੋਰਟ ਦੇ ਮੁਤਾਬਿਕ ਲੜਕਿਆਂ ਨੂੰ ਹੈਲਦੀ ਯਾਨੀ ਮੋਟੀ ਲੜਕੀਆਂ ਪਸੰਦ ਆਉਂਦੀ ਹੈ। ਪਤਲੀ ਦੁਬਲੀ ਲੜਕੀਆਂ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ, ਖਾਸ ਕਰਕੇ ਭਾਰਤੀ ਲੜਕਿਆਂ ਨੂੰ। ਔਰਤ ਰੋਂਦੀ ਹੈ ਤਾਂ ਮੂੰਹ ਉੱਪਰ ਹੱਥ ਰੱਖਦੀ ਹੈ ਤੇ ਮਰਦ ਜਦੋਂ ਰੋਂਦਾ ਹੈ ਤਾਂ ਆਪਣੀਆਂ ਅੱਖਾਂ ਉੱਪਰ ਹੱਥ ਰੱਖਦਾ ਹੈ, ਕਿਉਂਕਿ ਇਹ ਕੁਦਰਤ ਦੱਸਦੀ ਹੈ ਕਿ ਔਰਤਾਂ ਦੇ ਜ਼ਿਆਦਾ ਗੁਨਾਹ ਜ਼ੁਬਾਨ ਤੋਂ ਹੁੰਦੇ ਹਨ ਤੇ ਮਰਦਾਂ ਦੇ ਗੁਨਾਹ ਉਹਨਾਂ ਦੀਆਂ ਨਿਗਾਹਾਂ ਤੋਂ ਹੁੰਦੇ ਹਨ।
ਸ਼ਾਦੀਸ਼ੁਦਾ ਜ਼ਿੰਦਗੀ ਜੰਮੂ ਤੇ ਕਸ਼ਮੀਰ ਵਰਗੀ ਹੈ, ਦੇਖਣ ਵਿੱਚ ਸੁੰਦਰ ਲੱਗਦੀ ਹੈ, ਮਗਰ ਲੜਾਈ ਦਾ ਖ਼ਤਰਾ 24 ਘੰਟੇ ਬਣਿਆ ਰਹਿੰਦਾ ਹੈ। ਖੁਦ ਨੂੰ ਇੰਨਾ ਬਦਲ ਲਓ ਤੇ ਬਿਹਤਰ ਬਣਾ ਲਓ ਕਿ ਲੋਕ ਤਰਸ ਜਾਣ ਤੁਹਾਨੂੰ ਪਹਿਲੇ ਵਰਗਾ ਦੇਖਣ ਦੇ ਲਈ। ਅੱਜ-ਕੱਲ੍ਹ ਸਿਰਫ਼ ਮੋਬਾਈਲ ਨੂੰ ਪਤਾ ਹੈ ਕਿ ਉਸਦੇ ਮਾਲਿਕ ਦਾ ਕਰੈਕਟਰ ਕਿਸ ਤਰ੍ਹਾਂ ਦਾ ਹੈ, ਵਰਨਾ ਦੁਨੀਆ ਦੀ ਨਜ਼ਰ ਵਿੱਚ ਤਾਂ ਉਹ ਸ਼ਰੀਫ ਹੀ ਹੈ। ਜਦੋਂ ਅਸੀਂ ਹੱਦ ਤੋਂ ਜ਼ਿਆਦਾ ਕਿਸੇ ਦੀ ਕੇਅਰ ਕਰਨ ਲੱਗ ਜਾਂਦੇ ਹਾਂ ਤਾਂ ਉਸਦੀ ਜ਼ਿੰਦਗੀ ਵਿੱਚ ਸਾਡੀ ਇੱਜ਼ਤ ਨਹੀਂ ਰਹਿ ਜਾਂਦੀ। ਜੋ ਆਦਮੀ ਪ੍ਰੇਮ ਨੂੰ ਸਿਰਫ਼ ਕੱਪੜੇ ਉਤਾਰਨ ਦੀ ਗੱਲ ਸਮਝਦਾ ਹੈ, ਉਸਦੀ ਨਜ਼ਰ ਵਿੱਚ ਪ੍ਰੇਮਿਕਾ ਤੇ ਵੈਸ਼ਿਆ ਵਿੱਚ ਕੋਈ ਅੰਤਰ ਨਹੀਂ। ਇਸ਼ਕ ਕਦੀ ਝੂਠਾ ਨਹੀਂ ਹੁੰਦਾ, ਝੂਠੇ ਤਾਂ ਬਸ ਕਸਮਾਂ, ਵਾਅਦੇ ਤੇ ਲੋਕ ਹੁੰਦੇ ਹਨ। ਘਰ ਵਿੱਚ ਸੋਫਾ ਸੈੱਟ ਹੋਵੇ, ਡਿਨਰ ਸੈੱਟ ਹੋਵੇ, ਟੀਵੀ ਸੈੱਟ ਹੋਵੇ, ਮੇਕਅਪ ਸੈੱਟ ਹੋਵੇ, ਪਰ ਮਾਈਂਡ ਸੈੱਟ ਨਾ ਹੋਵੇ ਤਾਂ ਤੁਸੀਂ ਕਿਤੇ ਵੀ ਸੈੱਟ ਨਹੀਂ ਹੋ ਸਕਦੇ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਤੇ ਇੱਕ ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਹਰ ਕੋਈ ਆਪਣੇ ਮਤਲਬ ਦੀ ਗੱਲ ਕਰਦਾ ਹੈ, ਨਹੀਂ ਸੋਚਦਾ ਕਿ ਦਿਲ ਸਾਹਮਣੇ ਵਾਲੇ ਦਾ ਵੀ ਦੁਖਦਾ ਹੈ। ਜਿਸ ਤਰ੍ਹਾਂ ਤੁਸੀਂ ਆਪਣੇ ਸਮੇਂ ਨੂੰ ਸੋਸ਼ਲ ਮੀਡੀਆ ਉੱਪਰ ਰਹਿ ਕੇ ਨਸ਼ਟ ਕਰ ਦਿੰਦੇ ਹੋ ਤੇ ਖਾਣਾ ਪੀਣਾ ਸਭ ਭੁੱਲ ਜਾਂਦੇ ਹੋ, ਉਸ ਪ੍ਰਕਾਰ ਤੁਸੀਂ ਆਪਣੇ ਸਮੇਂ ਨੂੰ ਕਿਤਾਬਾਂ ਪੜ੍ਹਨ ਵਿੱਚ ਲਗਾ ਦਿਓ ਤਾਂ ਸਭ ਕੁਝ ਭੁਲਾ ਦਿਓ। ਤੁਹਾਡੇ ਸੁਪਨੇ ਪੂਰੇ ਹੋਣ ਵਿੱਚ ਦੇਰ ਨਹੀਂ ਲੱਗੇਗੀ। ਜੋ ਲੋਕ ਆਪਣੇ ਰੋਮਾਂਟਿਕ ਪਾਰਟਨਰ ਨੂੰ ਆਪਣਾ ਸਭ ਤੋਂ ਚੰਗਾ ਦੋਸਤ ਮੰਨਦੇ ਹਨ, ਉਹ ਸਭ ਤੋਂ ਖੁਸ਼ਹਾਲ ਰਹਿੰਦੇ ਹਨ। ਜੇਕਰ ਕੋਈ ਤੁਹਾਨੂੰ ਸਲਾਹ ਦਿੰਦਾ ਹੈ ਤਾਂ ਉਸਦੇ ਜਵਾਬ ਵਿੱਚ "you are right" ਕਹਿਣਾ ਚੰਗਾ ਲੱਗਦਾ ਹੈ, ਬਜਾਏ "ਆਈ ਨੋ" ਕਹਿਣ ਦੇ। ਜੋ ਘੱਟੋ-ਘੱਟ 30 ਮਿੰਟ ਤੱਕ ਜੋ ਹਸੀ ਮਜ਼ਾਕ ਕਰਦੇ ਹਨ, ਉਹਨਾਂ ਦਾ ਰਿਲੇਸ਼ਨਸ਼ਿਪ ਬਹੁਤ ਮਜ਼ਬੂਤ ਹੁੰਦਾ ਹੈ। 85% ਲੜਕੀਆਂ ਆਪਣਾ ਸਾਰਾ ਦੁੱਖ ਰੋ ਕੇ ਕੱਢ ਦਿੰਦੀ ਹੈ, ਪਰ ਕੁਝ ਪਰਸੈਂਟ ਲੜਕੇ ਹੀ ਐਸਾ ਕਰ ਪਾਉਂਦੇ ਹਨ। ਜੋ ਲੜਕੀਆਂ ਬੁਆਏਫਰੈਂਡ ਦੇ ਬਾਰੇ ਵਿੱਚ ਜ਼ਿਆਦਾ ਚੂਜ਼ੀ ਹੁੰਦੀਆਂ ਹਨ, ਅਕਸਰ ਉਹਨਾਂ ਨੂੰ ਧੋਖੇਬਾਜ਼ ਬੁਆਏਫਰੈਂਡ ਮਿਲਦੇ ਹਨ। ਜੇਕਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।